ਕਚਹਿਰੀਆਂ ਦੇ ਵਿੱਚ ਕੰਟੀਨ ਆ। ਅ, ਆਪਾਂ ਪਿੰਡਾਂ ਦੇ ਵਿੱਚੋਂ ਇਹ ਲਿਮਕਾ, ਆਪਾਂ ਨੂੰ ਪਤਾ ਕਿ ਇਹਦੇ ਉੱਤੇ ਪ੍ਰਿੰਟ ਆ ਜਿਹੜਾ ਵੀਹ ਰੁਪਏ ਲਿਖਿਆ ਹੋਇਆ। ਇਹ ਕੰਟੀਨ ਵਾਲੇ ਭਰਾ ਕਹਿੰਦੇ ਕਿ ਅਸੀਂ ਪ੍ਰਿੰਟ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂਗਾ, ਨਾ ਅਸੀਂ ਪ੍ਰਿੰਟ ਨੂੰ ਜਾਣਦੇ ਆ, ਸਾਨੂੰ ਉੱਤੋਂ ਮੋਹਰ ਲੱਗੀ ਆ, ਸਾਨੂੰ ਉੱਤੋਂ ਮੋਹਰ ਲੱਗੀ ਆ, ਪੱਚੀ ਰੁਪਈਏ ਦਾ ਹੀ ਵੇਚਣਾ ਅਸੀਂ। ਅਸੀਂ ਪ੍ਰਿੰਟ ਤੋਂ ਉੱਤੇ ਪੰਜ ਚਾਹੇ ਦਸ ਰੁਪਈਏ ਜਿੰਨਾ ਮਰਜ਼ੀ ਅਸੀਂ ਚੀਜ਼ ਵੇਚੀਏ, ਸਾਨੂੰ ਉਹਦੇ ਵਿੱਚ ਕੋਈ ਨਹੀਂ ਹਟਾ ਸਕਦਾ। ਤੇ ਇੱਥੇ ਮਾਨ ਨੂੰ ਪੁੱਛਣਾ ਚਾਹਣਾ, ਮਾਨ ਸਾਹਿਬ, ਭੰਡਾਂ ਦੀਆਂ ਸਰਕਾਰੇ, ਤੁਹਾਡੀਆਂ ਕੋਰਟਾਂ ਦੇ ਵਿੱਚ, ਤੁਹਾਡੀਆਂ ਅਦਾਲਤਾਂ ਦੇ ਵਿੱਚ ਇਹ ਸ਼ਰੇਆਮ ਆ ਜਿਹੜੀ ਕਰਪਸ਼ਨ ਹੋ ਰਹੀ ਆ, ਇਹਦੇ ਉੱਤੇ ਕੌਣ ਰੋਕ ਲਾਊਗਾ? ਭੰਡ ਸਾਹਿਬ, ਤੁਸੀਂ ਕਹਿੰਦੇ ਆ ਕਿ ਜਥੇਬੰਦੀਆਂ ਹਰ ਗੱਲ ਦਾ ਮੁੱਦਾ ਚੱਕ ਲੈਂਦੀਆਂ, ਜਥੇਬੰਦੀਆਂ ਹਰ ਕੰਮ ਦੇ ਵਿੱਚ ਆ ਜਾਂਦੀਆਂ, ਜਥੇਬੰਦੀਆਂ ਕਿਉਂ ਨਾ ਆਉਣ? ਇਹਨਾਂ ਨਾਲ ਮੈਂ ਗੱਲ ਕੀਤੀ, ਲੋਕ ਚੁੱਪ ਚਪਾਤ ਜਿੰਨਾ ਮੰਗਦੇ ਆ ਓਨਾ ਰੇਟ ਦੇ ਦਿੰਦੇ ਆ ਤੇ ਅਗਲਾ ਫੜ ਕੇ ਚੁੱਪ ਕਰਕੇ ਉੱਠ ਜਾਂਦਾ। ਮੈਂ ਇਹਨਾਂ ਨਾਲ ਗੱਲ ਕੀਤੀ, ਵੀਰੇ ਪ੍ਰਿੰਟ ਦਾ ਵੀਹ ਰੁਪਈਏ, ਤੁਸੀਂ ਪੱਚੀ ਰੁਪਈਏ ਦਾ ਕਿਉਂ ਲਾਉਂਗੇ? ਆ ਮੇਰਾ ਵੀਰ, ਨੌਜਵਾਨ ਵੀਰ ਆ ਮੇਰਾ ਇਹ, ਇਹ ਕਹਿੰਦਾ ਸਾਨੂੰ ਤਾਂ ਉੱਤੋਂ ਮੋਹਰ, ਉੱਤੋਂ ਮੋਹਰ ਲੱਗੀ ਆ ਵੀਰੇ।
ਵੀਰੇ, ਮਾਲਕਾਂ ਨੇ ਕਿਹਾ ਆ ਬਾਈ ਜੀ।
ਨਹੀਂ, ਪਹਿਲਾਂ ਤੁਸੀਂ ਕੀ ਕਿਹਾ ਸੀ? ਸਾਨੂੰ ਉੱਤੋਂ ਮੋਹਰ ਲੱਗੀ ਆ।
ਸਾਨੂੰ ਵੀਰੇ ਮਾਲਕਾਂ ਨੇ ਕਿਹਾ ਬਾਈ ਜੀ ਪੱਚੀ ਬਣੀ, ਸਾਡੀ ਦਿਹਾੜੀ ਤੋਂ ਪੈਸੇ ਚੀਜ਼ਾਂ ਨੇ।
ਹਾਂ। ਨਹੀਂ ਨਹੀਂ, ਤੁਸੀਂ ਪਹਿਲਾਂ ਜਿਹੜਾ ਵਲਜ ਬੋਲਿਆ ਸੀ, ਸਾਨੂੰ ਉੱਤੋਂ ਮੋਹਰ ਲੱਗੀ ਆ।
ਇਸ ਮੈਂ ਕੋਈ ਗੱਲ ਹੈ ਮਤਲਬ ਵੀਰੇ ਸਾਨੂੰ ਮਾਲਕਾਂ ਨੇ ਕਿਹਾ ਹੋਇਆ।
ਨਹੀਂ, ਜਿਹੜੀ ਗੱਲ ਪਹਿਲਾਂ ਕਹੀ ਸੀ ਤੂੰ ਦੁਬਾਰਾ ਉਹ ਅ, ਬੋਲੋਂ ਤਾਂ ਬਾਹਲਾ ਵਧੀਆ।